ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਮੈਂ ਬਲਾਕ ਪ੍ਰਧਾਨ ਹਲਕਾ ਫਤਿਹਗੜ੍ਹ ਚੂੜੀਆਂ ਤੋਂ।
ਕੀ ਸਮੱਸਿਆ ਆਈ ਸਰ, ਤੁਸੀਂ ਅੱਜ ਮੀਡੀਆ ਵਾਲਿਆਂ ਨੂੰ ਬੁਲਾਇਆ?
ਦੇਖੋ, ਸਮੱਸਿਆ ਮੈਂ ਮੀਡੀਆ ਨੂੰ ਇਸ ਕਰਕੇ ਬੁਲਾਇਆ ਕਿ ਕੱਲ੍ਹ ਇੱਕ ਇੱਥੇ ਮਸਲਾ ਹੋਇਆ ਸੀ ਸਾਡੇ ਪਿੰਡ ਖੋਖਰ ਫੌਜੀਆਂ 'ਚ, ਜੋ ਪਿੰਡ ਵਾਲਿਆਂ ਨੇ ਚੱਕਾ ਜਾਮ, ਰੋਡ ਜਾਮ ਕੀਤਾ ਸੀ। ਉਹ ਬਾਬਾ ਜੀ ਬੋਹੜੀ ਵਾਲੇ ਬਾਬਾ ਸ਼ਿਵ ਜੀ ਨੇ ਕੋਈ 2022 ਦੇ ਵਿੱਚ ਸਾਡੀ ਪੰਚਾਇਤ ਨੇ ਉਹਨਾਂ ਨੂੰ ਕੋਈ ਮਤਾ ਪਾ ਕੇ ਦਿੱਤਾ ਸੀ ਮੜੀਆਂ ਨੂੰ ਟਰਾਂਸਫਰ ਕਰਨ ਵਾਸਤੇ। ਉਹ ਜਿਹੜਾ ਮਤਾ ਪਾ ਕੇ ਦਿੱਤਾ, ਉਹ ਮਤੇ ਦੇ ਮੁਤਾਬਕ ਬਾਬਾ ਜੀ ਨੇ ਉੱਥੇ ਮੜੀਆਂ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਅਤੇ ਪਿੰਡ ਵਾਲਿਆਂ ਨੇ ਚੱਕਾ ਜਾਮ ਕੀਤਾ। ਮੈਂ ਇਸ ਗੱਲ ਦੀ ਨਿਖੇਧੀ ਕਰਦਾ ਕਿ ਬਾਬਿਆਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਮੈਂ ਪਿੰਡ ਵਾਸੀਆਂ ਦੇ ਨਾਲ ਹਾਂ ਅਤੇ ਇਹ ਜਿਹੜਾ ਚੱਕਾ ਜਾਮ ਕਰਕੇ ਕੁਝ ਸ਼ਰਾਰਤੀ ਅਨਸਰ ਜਿਹੜੇ ਸੀ, ਉਹਨਾਂ ਨੇ ਮੈਨੂੰ ਵੀ ਵਿੱਚ ਜਿਹੜਾ ਵਾ ਉਹ ਗਲਤ ਬੋਲਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਦਾ ਵੀ ਇਹ ਹੱਥ ਆ ਨਾਲ ਆ। ਮੈਂ ਇਸ ਕਰਕੇ ਮੀਡੀਆ ਨੂੰ ਬੁਲਾਇਆ ਕਿ ਮੇਰਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ, ਨਾ ਸਾਡੇ ਹਲਕਾ ਇੰਚਾਰਜ ਦਾ ਕੋਈ ਲੈਣਾ ਦੇਣਾ ਆ। ਜੋ ਬਾਬਿਆਂ ਨੇ ਕੀਤਾ ਉਹ ਬਿਲਕੁਲ ਗਲਤ ਕੀਤਾ ਵਾ, ਇਹ ਨਹੀਂ ਕਰਨਾ ਚਾਹੀਦਾ। ਜੇ ਟਰਾਂਸਫਰ ਕਰਨੀਆਂ ਵੀ ਸੀ ਜਾਂ ਉੱਥੇ ਕਰਨੀਆਂ ਸੀ ਤਾਂ ਪਿੰਡ ਦੇ ਨਾਲ ਬਹਿ ਕੇ ਪਿੰਡ ਵਾਸੀਆਂ ਦੀ ਸਹਿਮਤੀ ਲੈ ਕੇ ਅਤੇ ਫਿਰ ਇਹ ਕਰਨੀਆਂ ਚਾਹੀਦੀਆਂ ਸੀ। ਅਤੇ ਇਹੋ ਗੱਲ ਮੈਂ ਦੁਬਾਰਾ ਮੀਡੀਆ ਸਾਹਮਣੇ ਕਹਿਣਾ ਚਾਹੁੰਦਾ ਕਿ ਮੇਰਾ ਇਹਦੇ ਨਾਲ ਇਹਦੇ ਵਿੱਚ ਕੋਈ ਵੀ ਲੈਣ ਦੇਣ ਨਹੀਂ ਹੈ ਅਤੇ ਨਾ ਹੀ ਬਲਬੀਰ ਸਿੰਘ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਦਾ ਕੋਈ ਲੈਣ ਦੇਣ ਆ ਬਾਬਿਆਂ ਦੇ ਨਾਲ। ਹੁਣ ਤੇ ਮੈਂ ਅੱਜ ਵੀ ਤੱਕ ਵੀ ਪਿੰਡ ਵਾਲਿਆਂ ਦੇ ਨਾਲ ਬਿਲਕੁਲ ਸਹਿਮਤ ਹਾਂ ਪਿੰਡ ਦੇ ਨਾਲ, ਕਿ ਪਿੰਡ ਵਾਲੇ ਜੋ ਜਿੱਦਾਂ ਕਰਨਗੇ ਉੱਦਾਂ ਹੋਣਾ ਚਾਹੀਦਾ। ਅਤੇ ਬਾਬਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ ਵੀ ਇਹਨਾਂ ਦੇ ਬਾਬਿਆਂ ਨੂੰ ਵੀ ਪਿੰਡ ਵਾਲਿਆਂ ਦੇ ਨਾਲ ਬਹਿ ਕੇ ਗੱਲਬਾਤ ਕਰਕੇ ਜੋ ਆਪਣਾ ਫੈਸਲਾ ਉਹਨੂੰ ਹੱਲ ਕੀਤਾ ਜਾਵੇ।
Thank you sir.